ਅੱਜ ਦੀ ਕਹਾਣੀ ਦਾ ਨਾਂ ਹੈ ਸਿਮਰ। ਸਿਮਰ ਨਾਂ ਸੀ ਉਸ ਦਾ। ਬੀਕਾਮ ਤੇ ਐਮਕਾਮ ਦੋਵਾਂ ਨੇ ਇਕੱਠਿਆਂ ਨੇ ਕੀਤੀ। ਅਕਸਰ ਹੀ ਪੜ੍ਹਾਈ ਦੇ ਵਿੱਚ ਮੈਂ ਪਛੜ ਜਾਇਆ ਕਰਦਾ ਤਾਂ ਉਹ ਮੈਨੂੰ ਆਪਣੇ ਨੋਟਸ ਦੇ ਦਿੰਦੀ। ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਮਦਦ ਮੇਰੀ ਕਰ ਜ਼ਰੂਰ ਦਿੰਦੀ। ਇਹ ਸਭ ਕੁਝ ਦੇ ਬਾਵਜੂਦ ਸਾਡੀ ਕਦੀ ਆਪਸ ਦੇ ਵਿੱਚ ਬਹੁਤੀ ਗੱਲਬਾਤ ਨਹੀਂ ਸੀ ਹੋਈ। ਗੱਲਬਾਤ ਸਿਰਫ ਇੱਕ ਬੌਧਿਕ ਲੈਣ ਦੇਣ ਤੱਕ ਹੀ ਸੀਮਿਤ ਰਹਿ ਜਾਂਦੀ। ਹੋਰ ਕਦੀ ਵੀ ਕਿਸੇ ਵਿਸ਼ੇ ਦੇ ਉੱਤੇ ਗੱਲ ਨਹੀਂ ਹੋ ਸਕੀ। ਮੈਂ ਵੀ ਝੱਕਦਾ ਰਹਿੰਦਾ ਤੇ ਅਕਸਰ ਉਹ ਵੀ ਸੰਗ ਜਾਇਆ ਕਰਦੀ। ਫਿਰ ਆਖਰੀ ਦਿਨ ਸੀ ਸਾਡਾ ਕਾਲਜ ਦੇ ਵਿੱਚ। ਫੇਅਰਵੈਲ ਪਾਰਟੀ ਦੇ ਵਿੱਚ ਖੁੱਲ੍ਹ ਕੇ ਗੱਲਾਂ ਹੋਈਆਂ। ਇੱਕ ਦੂਸਰੇ ਦੇ ਬਾਰੇ ਬਹੁਤ ਕੁਝ ਨਵਾਂ ਪਤਾ ਲੱਗਾ। ਸ਼ਾਇਦ ਦੋਵੇਂ ਜਾਣਦੇ ਸਾਂ ਕਿ ਉਸ ਦਿਨ ਤੇ ਮਗਰੋਂ ਜ਼ਿੰਦਗੀ ਨੇ ਇੱਕ ਨਵਾਂ ਰਾਹ ਲੈ ਲੈਣਾ। ਹੁਣ ਆਪਾਂ ਇੱਕ ਦੂਸਰੇ ਨੂੰ ਨਿੱਤ ਨਹੀਂ ਮਿਲਿਆ ਕਰਨਾ। ਜੀ ਜਿਹਾ ਤੇ ਘਬਰਾਉਂਦਾ ਸੀ, ਪਰ ਇੱਕ ਸੱਚ ਸੀ। ਜੀ ਕੀਤਾ ਕਿ ਸਮੇਂ ਦੀ ਰਫ਼ਤਾਰ ਹੌਲੀ ਹੋ ਜਾਵੇ, ਇਹ ਦਿਨ ਕਿਸੇ ਤਰ੍ਹਾਂ ਦੇ ਨਾਲ ਥੋੜ੍ਹੇ ਹੋਰ ਵੱਧ ਜਾਣ। ਪਰ ਪਤਾ ਹੀ ਨਹੀਂ ਲੱਗਾ ਕਦੋਂ ਇਹ ਮੇਲਾ ਉੱਜੜ ਗਿਆ, ਕਦੋਂ ਦਿਲ ਨੇ ਆਪਣੇ ਆਪ ਨੂੰ ਆਪੇ ਸੰਭਾਲ ਲਿਆ। ਪਰ ਦੋਹੀਂ ਪਾਸੇ ਇੱਕ ਇੱਕ ਗੱਲ ਜ਼ਰੂਰ ਸੀ ਕਿ ਦੋਵਾਂ ਨੇ ਆਪਸ ਦੇ ਵਿੱਚ ਸੰਯਮ ਵੀ ਬਣਾਈ ਰੱਖਿਆ, ਦਿਲ ਦੀ ਗੱਲ ਮੂੰਹ ਤੇ ਵੀ ਨਾ ਆਉਣ ਦਿੱਤੀ। ਇੱਕ ਦੂਸਰੇ ਨਾਲ ਸੰਪਰਕ ਬਣਾਈ ਰੱਖਣ ਦੇ ਉੱਤੇ ਵੀ ਖਾਮੋਸ਼ੀ ਹੀ ਬਣਾਈ ਰੱਖਣੀ ਜ਼ਿਆਦਾ ਵਧੀਆ ਸਮਝੀ, ਜਾਂ ਫਿਰ ਇੱਦਾਂ ਕਹਿ ਲਓ ਕਿ ਦੋਵੇਂ ਝੱਕਦੇ ਰਹੇ। ਮਗਰੋਂ ਪਤਾ ਲੱਗਾ ਕਿ ਉਹ ਬੀਐਡ ਕਰਕੇ ਹੁਣ ਪੜ੍ਹਾਉਣ ਲੱਗ ਪਈ ਹੈ। ਘਰ ਦੇ ਵਿੱਚ ਜਦੋਂ ਮੇਰੇ ਰਿਸ਼ਤੇ ਦੀ ਗੱਲ ਚੱਲੀ ਤਾਂ ਮੈਂ ਨਿਸੰਗ ਹੋ ਕੇ ਕਹਿ ਦਿੱਤਾ, ਸਿਮਰ ਦਾ ਨਾਂ ਲੈ ਦਿੱਤਾ। ਇਹ ਕੀ ਹੋ ਗਿਆ? ਘਰ ਦੇ ਵਿੱਚ ਤਾਂ ਜਿੱਦਾਂ ਤੂਫਾਨ ਜਿਹਾ ਆ ਗਿਆ ਹੋਵੇ। ਜਾਤ, ਬਰਾਦਰੀ, ਸਟੇਟਸ, ਰੁਤਬਾ, ਰਹਿਣ ਸਹਿਣ, ਆਰਥਿਕ, ਸਮਾਜਿਕ, ਪਤਾ ਨਹੀਂ ਕਿਹੜੇ ਕਿਹੜੇ ਵਖਰੇਵੇਂ, ਸਾਰਾ ਕੁਛ ਇੱਕ ਪੱਕੀ ਕੰਧ ਬਣ ਕੇ ਜਿੱਦਾਂ ਸਾਡੇ ਦੋਵਾਂ ਦੇ ਵਿੱਚ ਖੋਲ ਹੋ ਗਿਆ। ਲੱਗ ਨਹੀਂ ਸੀ ਰਿਹਾ ਕਿ ਸਾਡੇ ਦੋਵਾਂ ਨੇ ਫੇਰ ਕਦੇ ਇੱਕ ਹੋ ਪੈਣਾ। ਮਾਂ ਨੇ ਵੀ ਕੁਛ ਘੱਟ ਨਾ ਕੀਤੀ। ਮੰਜਾ ਤੇ ਜਿੱਦ ਦੋਵੇਂ ਇੱਕੋ ਵੇਲੇ ਇਕੱਠਿਆਂ ਫੜ ਲਈਆਂ। ਮੰਜਾ ਉਦੋਂ ਛੱਡਿਆ ਜਦੋਂ ਮੈਂ ਵੀ ਆਪਣੀ ਜਿੱਦ ਛੱਡ ਦਿੱਤੀ। ਅਖੀਰ ਮੈਨੂੰ ਗੋਡੇ ਤੇ ਟੇਕਣੇ ਪਏ। ਰਿਸ਼ਤੇਦਾਰੀ ਦੇ ਵਿੱਚੋਂ ਹੀ ਇੱਕ ਕੁੜੀ ਲੱਭ ਲਈ ਘਰਦਿਆਂ ਨੇ, ਨਾਂ ਸੀ ਰਾਣੀ। ਅਗਲੇ ਵਾਰੀ ਫਿਰ ਉਸੇ ਵਿਹੜੇ ਦੇ ਵਿੱਚ ਇੱਕ ਧੀ ਨੇ ਕਿਲਕਾਰੀ ਮਾਰੀ। ਨਾਂ ਰੱਖਣ ਦੀ ਵਾਰੀ ਆਈ ਤਾਂ ਉਦੋਂ ਫਿਰ ਮੈਂ ਸਟੈਂਡ ਲੈ ਹੀ ਲਿਆ। ਨਾਂ ਰੱਖਣਾ ਤਾਂ ਸਿਮਰ ਕੌਰ ਹੀ ਰੱਖਣਾ। ਵੈਸੇ ਇਹ ਨਾਂ ਸਾਰਿਆਂ ਨੂੰ ਪਸੰਦ ਵੀ ਆ ਗਿਆ ਸੀ। ਘਰਦਿਆਂ ਨੇ ਵੀ ਪੱਕੀ ਮੋਹਰ ਲਾ ਦਿੱਤੀ। 5 ਸਾਲ ਤੋਂ ਮਗਰੋਂ ਸਿਮਰ ਨੂੰ ਜਦੋਂ ਸਕੂਲ ਦੇ ਵਿੱਚ ਦਾਖਲ ਕਰਾਉਣ ਦੇ ਲਈ ਗਿਆ ਤਾਂ ਦਫ਼ਤਰ ਦੇ ਬਾਹਰ ਇੱਕ ਨੇਮ ਪਲੇਟ ਲੱਗੀ ਸੀ, ਸਿਮਰ ਕੌਰ। ਸਿਮਰ ਕੌਰ ਨਾਂ ਪੜ੍ਹ ਕੇ ਮੇਰਾ ਮੱਥਾ ਟਣਕਿਆ। ਝੱਕਦਾ ਹੋਇਆ ਅੰਦਰ ਗਿਆ ਤਾਂ ਮੇਰਾ ਮੱਥਾ ਠੀਕ ਹੀ ਟਣਕਿਆ ਸੀ। ਉਹੀ ਬੈਠੀ ਸੀ ਅੱਗੇ।
ਨਜ਼ਰਾਂ ਮਿਲੀਆਂ। ਇੱਕ ਪਲ ਲਈ ਤਾਂ ਇੰਜ ਲੱਗਾ ਜਿੱਦਾਂ ਸਮਾਂ ਖਲੋ ਗਿਆ ਹੋਵੇ, ਉਹੀ ਦਿਨ ਵਾਪਸ ਆ ਗਏ ਹੋਣ, ਪਰ ਇੱਦਾਂ ਨਹੀਂ ਸੀ। ਕੁਛ ਕੁ ਪਲਾਂ ਦੀ ਹੀ ਇਹ ਖਾਮੋਸ਼ੀ ਸੀ। ਉਸ ਤੋਂ ਬਾਅਦ ਉਸਨੇ ਧੀ ਦਾ ਨਾਂ ਪੁੱਛਣ ਤੋਂ ਸ਼ੁਰੂਆਤ ਕੀਤੀ। ਜਵਾਬ ਸੁਣ ਕੇ ਉਹ ਜਿੱਦਾਂ ਫਿਰ ਦੁਬਾਰਾ ਤੋਂ ਸਹਿਮ ਜਿਹੀ ਗਈ। ਆਪਣੇ ਆਪ ਨੂੰ ਸਾਂਭਦਿਆਂ ਫਿਰ ਇੱਧਰ ਉੱਧਰ ਦੇ ਕੁਝ ਸਵਾਲ ਪੁੱਛਣ ਲੱਗ ਪਈ। ਮੈਨੂੰ ਪਤਾ ਲੱਗ ਗਿਆ ਕਿ ਉਹਦੇ ਜ਼ਿਹਨ ਦੇ ਵਿੱਚ ਕੀ ਚੱਲ ਰਿਹਾ। ਸ਼ਾਇਦ ਆਪਾਂ ਦੋਵਾਂ ਨੇ ਕਦੀ ਇੱਕ ਦੂਸਰੇ ਦੇ ਨਾਲ ਖੁੱਲ੍ਹ ਕੇ ਗੱਲ ਨਹੀਂ ਸੀ ਕੀਤੀ, ਪਰ ਫਿਰ ਵੀ ਆਪਾਂ ਸ਼ਾਇਦ ਇੱਕ ਦੂਸਰੇ ਨੂੰ ਪੜ੍ਹਦੇ ਸਾਂ, ਸਮਝਦੇ ਸਾਂ। ਬਿਨਾਂ ਕਿਹਾਂ ਬਹੁਤ ਗੱਲਾਂ ਆਪਾਂ ਇੱਕ ਦੂਸਰੇ ਦੀਆਂ ਸਮਝ ਲਿਆ ਕਰਦੇ ਸਾਂ, ਇੱਦਾਂ ਮੈਨੂੰ ਲੱਗਦਾ। ਪਰ ਬੜੀ ਵਾਰੀ ਪ੍ਰਤੀਤ ਹੁੰਦਾ ਕਿ ਇੱਦਾਂ ਉਹਨੂੰ ਵੀ ਲੱਗਦਾ। ਘਰੇ ਆ ਕੇ ਮੈਂ ਨਾਲ ਦੀ ਨੂੰ ਜ਼ੋਰ ਪਾਇਆ, ਸਿਮਰ ਨੂੰ ਕਿਸੇ ਹੋਰ ਸਕੂਲ ਦਾਖਲ ਕਰਵਾ ਦਈਏ। ਬਥੇਰੀ ਤਰ੍ਹਾਂ ਦੇ ਨੁਕਸ ਕੱਢੇ ਉਸ ਸਕੂਲ ਦੇ ਵਿੱਚ। ਅਸਲ ਦੇ ਵਿੱਚ ਮੈਨੂੰ ਡਰ ਸਤਾ ਰਿਹਾ ਸੀ, ਇਹ ਸੁੱਤੀਆਂ ਕਲਾਂ ਇੱਕ ਵਾਰੀ ਫੇਰ ਨਾ ਜਾਗ ਜਾਣ। ਸ਼ਾਇਦ ਉਹ ਤਾਂ ਆਪਣੇ ਆਪ ਨੂੰ ਸਾਂਭ ਲੈਂਦੀ ਹੈ, ਮੇਰੇ ਕੋਲੋਂ ਨਾ ਸਾਂਭਿਆ ਜਾਵੇ। ਡਰ ਸੀ ਕਿ ਇਹ ਗ੍ਰਹਿਸਤੀ ਜੀਵਨ ਮਸਾਂ ਲੀਹੇ ਪਿਆ, ਹੁਣ ਇਸ ਉਮਰੇ ਆਇਆ ਤੂਫਾਨ ਫਿਰ ਦੁਬਾਰਾ ਪਤਾ ਨਹੀਂ ਥੰਮੇ ਕਿ ਨਾ ਥੰਮੇ। ਪਰ ਮੇਰੀ ਵਹੁਟੀ ਜਿੱਦ ਦੇ ਉੱਤੇ ਅੜੀ ਰਹੀ। ਰਾਣੀ ਦਾ ਕਹਿਣਾ ਸੀ ਕਿ ਸਿਮਰ ਜਾਊਗੀ ਤਾਂ ਇਸੇ ਸਕੂਲ ਜਾਊਗੀ। ਫਿਰ ਕੀ ਸੀ, ਅਕਸਰ ਹੀ ਮੈਂ ਉਹਨੂੰ ਸਕੂਲ ਛੱਡਣ ਜਾਂ ਫਿਰ ਲੈ ਕੇ ਆਉਣ ਤੋਂ ਟਾਲਾ ਵੱਟਣ ਦੀ ਕੋਸ਼ਿਸ਼ ਕਰਦਾ। ਮਨ ਦੇ ਵਿੱਚ ਸੀ ਕਿ ਜਿੰਨਾ ਘੱਟ ਇੱਕ ਦੂਸਰੇ ਦੇ ਮੱਥੇ ਲੱਗਾਂਗੇ ਓਨਾ ਹੀ ਵਧੀਆ। ਇੱਕ ਦਿਨ ਰਾਣੀ ਨੇ ਆ ਕੇ ਦੱਸਿਆ ਕਿ ਸਿਮਰ ਨੇ ਤਾਂ ਵਿਆਹ ਵੀ ਨਹੀਂ ਕਰਾਇਆ। ਮਨ ਦੇ ਵਿੱਚ ਆਇਆ, ਉਹ ਤਾਂ ਮੇਰੇ ਨਾਲੋਂ ਵੀ ਪੱਕੀ ਨਿਕਲੀ, ਮੂੰਹੋਂ ਕਦੀ ਕੁਛ ਨਹੀਂ ਬੋਲਿਆ। ਪਰ ਮੈਨੂੰ ਪਤਾ ਨਹੀਂ ਕਿਉਂ ਲੱਗਾ ਕਿ ਉਹ ਵਿਆਹ ਵੀ ਸ਼ਾਇਦ ਮੇਰੇ ਕਰਕੇ ਨਹੀਂ ਕਰਵਾ ਸਕੀ। ਇੱਕ ਦਿਨ ਜਦੋਂ ਰਾਣੀ ਸਿਮਰ ਨੂੰ ਲੈ ਕੇ ਘਰੇ ਆਈ ਤਾਂ ਆਖਣ ਲੱਗੀ, ਤੁਹਾਨੂੰ ਪਤਾ ਉਹ ਸਕੂਲ ਵਾਲੀ ਸਿਮਰ ਕੌਰ ਹੁਣ ਕਿਸੇ ਹੋਰ ਸ਼ਹਿਰ ਦੇ ਵਿੱਚ ਬਦਲੀ ਕਰਵਾ ਗਈ ਹੈ, ਹੁਣ ਉਹਨੇ ਇਸ ਸਕੂਲ ਦੇ ਵਿੱਚ ਨਹੀਂ ਰਹਿਣਾ। ਇੱਕ ਵਾਰੀ ਤਾਂ ਸੁਣ ਕੇ ਵੱਡਾ ਧੱਕਾ ਲੱਗਾ। ਪਤਾ ਨਹੀਂ ਕਿਉਂ ਦੂਰ ਵੀ ਨਹੀਂ ਸੀ ਹੋ ਸਕਦਾ, ਲਾਗੇ ਵੀ ਨਹੀਂ ਸੀ ਜਾ ਸਕਦਾ। ਅਜੀਬ ਜਿਹੀ ਇੱਕ ਕਸ਼ਮਕਸ਼ ਚੱਲਦੀ ਸੀ। ਪਰ ਇਹ ਵੀ ਮੈਂ ਚੰਗੀ ਤਰ੍ਹਾਂ ਜਾਣਦਾ ਸਾਂ ਕਿ ਉਹਦੀ ਬਦਲੀ ਹੋਈ ਨਹੀਂ, ਉਹਨੇ ਖੁਦ ਕਰਵਾ ਲਈ ਹੋਣੀ ਹੈ। ਬਹੁਤ ਕੁਛ ਉਹ ਜਿਹੜਾ ਮੈਂ ਨਹੀਂ ਕਰ ਸਕਿਆ, ਉਹ ਆਪਣੀ ਜਿੱਦ ਤੇ ਅੜੀ ਹੈ, ਉਹ ਕਰੀ ਜਾਂਦੀ ਹੈ। ਉਹ ਅਕਸਰ ਆਖਿਆ ਕਰਦੀ ਸੀ, ਪਾਕ ਪਵਿੱਤਰ ਮੁਹੱਬਤਾਂ ਕਰਨ ਵਾਲੇ ਨੰਗੇ ਪੈਰੀਂ ਤੁਰੇ ਜਾਂਦੇ ਆਪਣੇ ਕਿਸੇ ਮਿੱਤਰ ਪਿਆਰੇ ਦੇ ਪੈਰਾਂ ਦੇ ਵਿੱਚ ਕਦੇ ਕੰਡਾ ਨਹੀਂ ਚੁਭੋ ਸਕਦੇ, ਕਦੀ ਕੰਡਾ ਨਹੀਂ ਖਿਲਾਰ ਸਕਦੇ। ਸਗੋਂ ਖੁਦ ਫੁੱਲ ਬਣ ਕੇ ਰਾਹਾਂ ਦੇ ਵਿੱਚ ਇੰਜ ਵਿਛੇ ਜਾਇਆ ਕਰਦੇ ਨੇ ਜਿੱਦਾਂ ਉਹਨਾਂ ਨੂੰ ਆਪਣੇ ਵਜੂਦ ਦੇ ਵਿੱਚ ਮਿੱਧੇ ਜਾਣ ਦੀ ਭੋਰਾ ਜਿੰਨੀ ਵੀ ਪਰਵਾਹ ਨਾ ਹੋਵੇ। ਅਤੀਤ ਦੇ ਸਮੁੰਦਰ ਦੇ ਵਿੱਚ ਗੋਤੇ ਖਾਂਦੀ ਮੇਰੀ ਸੁਰਤ ਜਦੋਂ ਵਰਤਮਾਨ ਦੇ ਵਿੱਚ ਆ ਕੇ ਥੋੜ੍ਹਾ ਜਿਹਾ ਸਾਹ ਲਿਆ ਕਰਦੀ ਹੈ ਤਾਂ ਇੰਜ ਮਹਿਸੂਸ ਹੁੰਦਾ ਜਿੱਦਾਂ ਉਹ ਜਾਂਦੀ ਜਾਂਦੀ ਵੀ ਮੇਰੀ ਜ਼ਿੰਦਗੀ ਦੇ ਉੱਤੇ ਇੱਕ ਅਹਿਮ ਇਮਤਿਹਾਨ ਦੇ ਵਿੱਚ ਜ਼ਬਰਦਸਤੀ ਮਦਦ ਕਰ ਗਈ ਹੋਵੇ, ਜ਼ਬਰਦਸਤੀ ਕਿਸੇ ਔਖੇ ਸਵਾਲ ਦੀ ਪਰਚੀ ਫੜਾ ਗਈ ਹੋਵੇ, ਜ਼ਬਰਦਸਤੀ ਆਪਣੇ ਜਮ੍ਹਾਂ ਕੀਤੇ ਨੋਟਸ ਮੈਨੂੰ ਦੇ ਗਈ ਹੋਵੇ। ਬਾਕੀ ਉਹ ਸਿਆਣੇ ਕਹਿੰਦੇ ਨੇ ਨਾ, ਦਿਲ ਦਰਿਆ ਸਮੁੰਦਰੋਂ ਡੂੰਘੇ, ਕੌਣ ਦਿਲਾਂ ਦੀਆਂ ਜਾਣੇ। ਕਹਾਣੀ ਲਿਖਣ ਵਾਲਿਆਂ ਦਾ ਨਾਂ ਪਤਾ ਤੇ ਨਹੀਂ ਥੱਲੇ ਹੈਗਾ, ਪਰ ਸਾਡੇ ਤੱਕ ਪਹੁੰਚਾਈ ਸੀ ਸੁਖਦੀਪ ਸਿੰਘ ਘੁੰਮਣ ਹੋਰਾਂ ਨੇ। ਬੜੀ ਸੋਹਣੀ ਕਹਾਣੀ ਤੇ ਸ਼ਾਇਦ ਇਦਾਂ ਦੀਆਂ ਕਹਾਣੀਆਂ ਅੱਜ ਕੱਲ੍ਹ ਘੱਟ ਮਿਲਦੀਆਂ ਨੇ।